ਜੋ ਜਰਮੀ ਨੇ ਕਿਸ ਤੰਬਰ ਨਗੇ ਕਰੋੜ 2 ਕਰੋੜ ਦਾ ਬੀਮਾ ਕਰਾਉਣਗੇ ਪ੍ਰੋਫ ਵੀ ਲੈਂਦੇ ਆ ਨਾ ਬੰਦੇ ਦੇ ਅੱਛਾ ਫਿਰ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਐ ਸਭ ਉਹ ਹੋ ਜਾਂਦਾ ਮਾ ਹੋ ਜਾਂ ਤੇ ਤੁਹਾਡੇ ਸਾਹਮਣੇ ਮਾਰੇ ਜਾਂ ਕੋਈ ਬਾਦੂ ਪੰਜਾਬੀ ਰੋਜ ਇੱਕ ਦੋ ਜਾਂਦੇ ਹੁੰਦੇ ਰੋਜ ਇੱਕ ਦੋ ਉਸੇ 2-3 ਹਜ਼ਾਰ ਬੰਦਾ ਆਣਾ ਗੱਡੂ ਗੱਡੇ ਇਦਾਂ ਦਾ ਜਵਾਕ ਅੱਗੇ ਤੇ ਗੁੱਧੀਆਂ ਪੰਜਾਬੀ ਕਹੇ ਉਹਨਾਂ ਦੇ ਪੰਜਾਬੀ ਬੜੇ ਜਾਂਦੇ ਨੇ ਉਹ ਗੋਲੀ ਖਾਪਦੇ ਆ ਹਾਂਜੀ ਨਸ਼ਾ ਨਹੀਂ ਹੁੰਦਾ ਉਹ ਚ ਉਹਦੇ ਐਂ ਇਹ ਰਖਦਾ ਬੰਦੇ ਨੂੰ ਬਸ ਇੱਥੇ ਬੈਠੇ ਹੀ ਰਹੇ ਨਾ ਹਲਿਆ ਜਾਵੇ ਨਾ ਤਰਿਆ ਜਾਵੇ ਨਾ ਬਸ ਇੱਥੇ ਹੀ ਉਹ ਜਿਵੇਂ ਬੈਠਾ ਸ਼ੂਗਰ ਹੋ ਗਿਆ ਬੜਾ ਤਕੜਾ ਫਿਰ ਸ਼ੂਗਰ ਕਰਨ ਫਿਰ ਗੁਰਦੇ ਖਤਮ ਹੋਏ ਅੱਛਾ ਹਾਰਟ ਵੀ ਖਤਮ ਹੋ ਗਿਆ 30 40% ਹੀ ਆ ਅੱਛਾ ਹੂੰ ਕਿੰਿਉਂ ਦੰਡਾ ਲਾਜੀ ਚੱਲਦਾ ਇੱਕ ਜਿਵੇਂ ਦੋ ਮਿੰਟ ਹੋਇਆ ਕਿ ਮੈਂ ਵੀ ਉਹ ਗੋਲੀਖਾਨ ਕਰ ਹਾਂ ਹਾਂ ਉਹ ਗੋਲੀ ਦੱਦੇ ਉਹ ਬੰਦੇ ਨੂੰ ਅੰਦਰੋਂ ਹੀ ਖਤਮ ਕਰਦੇ ਇੱਕ ਟਾਈਮ ਰੋਟੀ ਵੀ ਇੱਥੇ 0% ਹੁੰਦੀ ਆ ਚੌਲਾਂ ਦੀ ਅੱਛਾ ਰੋਟੀ ਦੀ ਕਣਕ ਦੀ ਨਹੀਂ ਹੁੰਦੀ ਤੇ ਹੋਰ 15 14 15 ਸੱਤੀ ਉਹ ਹੀ ਖਾਦੀ ਆ ਹਾਂ ਤੂੰ ਵੀ ਨਾ ਨੂੰ ਜਿਹੀ ਨਹੀਂ ਕਰਦਾ ਤੇਲ ਹੁੰਦਾ ਉੱਥੇ ਬੇਕਾਰ ਡੀਜ਼ਲ ਵਰਗਾ ਤੇਲ ਹੁੰਦਾ ਸਬਜ਼ੀ ਚ ਪਾਉਂਦੇ ਅੱਛਾ ਜਿੱਦਾਂ ਸਮੈਲ ਡੀਜ਼ਲ ਦੀ ਆਉਂਦੀ ਆ ਐਦਾਂ ਹੁੰਦੀ ਅੱਛਾ ਮੁੱਲ ਨਹੀਂ ਦਿਆਂਗਾ ਕਾਲ ਦੋਸਤੋ ਕੀ ਹਾਲ ਚੱਲ ਨੇ ਜੀ ਅੱਜ ਤੁਹਾਡੇ ਲਈ ਇੱਕ ਬਿਲਕੁਲ ਸੱਚੀ ਘਟਨਾ ਲੈ ਕੇ ਪਹੁੰਚੇ ਆਂ ਇਹ ਘਟਨਾ ਜਨਵਰੀ 2011 ਦੀ ਅੱਜ ਤੋਂ 14-15 ਸਾਲ ਪਹਿਲਾਂ ਦੀ ਕਹਾਣੀ ਮਾਨਸਾ ਜ਼ਿਲ੍ਹੇ ਦੇ ਸ਼ਹਿਰ ਪੁਰਲਾਡਾ ਦੇ ਨਾਲ ਲੱਗਦੇ ਪਿੰਡ ਰੱਲੀ ਜਿੱਥੋਂ ਦਾ ਇੱਕ ਇਕਲੌਤਾ ਨੌਜਵਾਨ ਮਾਪੇ ਦਾ ਇਕਲੌਤਾ ਨੌਜਵਾਨ ਆਪਣੇ ਕਿਸੇ ਨਿੱਜੀ ਕੰਮ ਲਈ ਬਠਿੰਡੇ ਚਲਾ ਜਾਂਦਾ ਉਹਦਾ ਕੋਈ ਆਪਣਾ ਕੰਮ ਵੀ ਹੁੰਦਾ ਉਥੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਜਿਨ੍ਹਾਂ ਆਪਾਂ ਭਈਏ ਕਹਿੰਦੇ ਨੇ ਉਹ ਉਸ ਇਨਸਾਨ ਨੂੰ ਕੋਈ ਨਸ਼ੀਲੀ ਚੀਜ਼ ਦਿੰਦੇ ਨੇ ਜੋ ਆਪਣੀ ਸੁਧ ਬੁੱਧ ਹੋ ਜਾਂਦਾ ਸੁਧ ਬੁੱਧ ਖੂਨ ਤੋਂ ਬਾਅਦ ਜਦੋਂ ਉਸ ਨੂੰ ਆਪਣੇ ਹੋਸ਼ ਆਉਂਦੇ ਆ ਕੁਝ ਟਾਈਮ ਬਾਅਦ ਤਾਂ ਉਹ ਆਪਣੇ ਆਪ ਨੂੰ ਆਪਣੇ ਪਿੰਡ ਤੋਂ ਆਪਣੇ ਸ਼ਹਿਰ ਤੋਂ ਕੁੰਹਾ ਮੇਲਾ ਦੂਰ ਦੇਖਦਾ ਵੀ ਮੈਂ ਆਪਣੇ ਪਿੰਡ ਤੋਂ ਸ਼ਹਿਰ ਤੋਂ ਬਹੁਤ ਦੂਰ ਆ ਗਿਆ 14-15 ਸਾਲ ਉਹਦੇ ਨਾਲ ਜਨ ਬਰਾਮਾ ਵਾਂਗੂੰ ੱਤਕਾ ਹੁੰਦਾ ਰਿਹਾ ਜਨ ਬਰਾਮਾ ਵਾਂਗੂੰ ਖਾਣਾ-ਦਾਣਾ ਜੋ ਵੀ ਸਲੋਕ ਬਦ ਸਲੋਕੀ ਹੁੰਦੀ ਰਹੀ 14-15 ਸਾਲ ਚੱਲਿਆ ਇਧਰ ਮਾਂ-ਬਾਪ ਨੇ ਬਹੁਤ ਥਾਵੇਂ ਮੰਤਰੀ ਮਸੀਤੀ ਜਿੱਥੋਂ ਤੱਕ ਪਹੁੰਚ ਪੈਂਦੀ ਜਾਂਦੇ ਆਉਂਦੇ ਰਹੇ ਜਦੋਂ ਤੱਕ ਲੱਭਿਆ ਨਹੀਂ ਅਚਾਨਕ 2025 ਆਉਂਦਾ ਅਗਸਤ ਇੱਕ ਫੋਨ ਆਉਂਦਾ ਅੱਗੇ ਦੀ ਜਿਸ ਤੋਂ ਇਸ ਪਰਿਵਾਰ ਨੂੰ ਪਤਾ ਲੱਗਦਾ ਵੀ ਸਾਡਾ ਜੋ ਆਪਣੇ ਬੱਚੇ ਨੂੰ ਇਹ ਸਮਝੋ ਕਿ ਵੀ ਦੁਨੀਆ ਵਿੱਚ ਹੈ ਨਹੀਂ ਤਾਂ ਹੌਸਲਾ ਜਾਗਦਾ ਫਿੱਟ ਕਰਨ ਜਾਵੇ ਅੱਜ ਆਪਾਂ ਉਸੇ ਘਟਨਾ ਨਾਲ ਜੁੜੇ ਆਂ ਪੁੱਛਦੇ ਆਂ ਪਰਿਵਾਰ ਤੋਂ ਕੀ ਹਾਲਾਤ ਸੀਗੇ ਕਿਵੇਂ ਗਿਆ ਸੀ ਪਾਈਏ ਉਹਨਾਂ ਦੇ ਪਿਤਾ ਸਰਦਾਰ ਰਾਮ ਸਿੰਘ ਮਾਤਾ ਚਰਨਜੀਤ ਕੌਰ ਆਪਣੇ ਨਾਲ ਨੇ ਸਾਰੀ ਗੱਲਬਾਤ ਸਾਰੀ ਘਟਨਾ ਬਾਰੇ ਜਾਣੋ ਸਤਿ ਸ਼੍ਰੀ ਅਕਾਲ ਬਾਪੂ ਜੀ ਸ੍ਰੀ ਅਕਾਲ ਹੋ ਠੀਕੋ ਬਾਪੂ ਜੀ ਹਾਂ ਜੀ ਮਾਤਾ ਜੀ ਸਤਿ ਸ਼੍ਰੀ ਅਕਾਲ ਤੇ ਕਦੋਂ ਦੀ ਘਟਨਾ ਬਾਪੂ ਜੀ ਇਹ 2011 ਨੂੰ ਜਨਵਰੀ ਜਨਵਰੀ 2011 ਕੀ ਕਾਰਨ ਕੀ ਹੁੰਦਾ ਕਿਵੇਂ ਬਾਈ ਦਾ ਕੰਮ ਸੀ ਕੋਈ ਉੱਥੇ ਸੋਈ ਕੰਟੀਨ ਕਰੀ ਹੁੰਦੀ ਕਾਲ ਦੀ ਅੱਛਾ ਖੋਖਰ ਬੈਰੇ ਕੋਲੇ ਅੱਛਾ ਖੋਖਰ ਕਰਦੀ ਅੱਛਾ ਖੋਖਰ ਤੋਂ ਲੈ ਕੇ ਗਏ ਸੀਗੇ ਹਾਂ ਜੀ ਜੀ ਦਾ ਇੱਕ ਤਾਂ ਜੱਟ ਹੋ ਗਿਆ ਜੱਖੜ ਦੂੰਗਾ ਗੱਡੀ ਵੀ ਚੜਾਉਂਗਾ ਖੋਖਰ ਖੋਖਰ ਤੇਸ ਨਾਲ ਅਲੱਗ ਵੀ ਨਗਰ ਗੋਮਿੰਦਗੜ ਖੋਖਰ ਆ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ। ਜੱਖਲੇ ਜੱਤ ਦੀ ਜੱਖਲੋਂ ਵਿੱਚ। ਅੱਛਾ। ਇੰਦਾ ਕੀ ਜੱਖਲੋਂ ਚਾਹਦੇ ਵੀ ਹੈ। ਅੱਛਾ। ਤੇ ਜਦੋਂ ਬਾਈ ਤੁਸੀਂ ਉੱਥੇ ਚਲੇ ਜਾਨੇ ਹੋ। ਜੱਖਲ ਤੋਂ ਬਠਿੰਡੇ। ਇਹ ਘਟਨਾ ਬਠਿੰਡੇ ਬਾਪਰ ਦੀ ਹੁੰਦੀ। ਬਠਿੰਡੇ ਨਹੀਂ ਜਾਂਦੇ। ਜੱਖਲੋਂ ਹੀ ਲੈ ਜਾਂਦੇ। ਜੱਖਲੋਂ ਲੈ ਜਾਂਦੇ। ਬਠਿੰਡੇ ਨਹੀਂ ਜਾਂਦਾ। ਨਹੀਂ ਬਠਿੰਡੇ ਜਾਣਾ ਸੀ ਮੈਂ। ਅੱਛਾ। ਪਰ ਉਹ ਜੱਖਲ ਹੀ ਮਿਲ ਗਈ। ਅੱਛਾ ਜੱਖਲ ਮਿਲਦੇ ਨੇ ਉੱਥੇ। ਕਹਿ ਜਾਣੇ ਹੁੰਦੇ ਨੇ ਉਹ। ਉਹ 2-3 ਹੀ ਜਾਂਦੇ। ਤੰਨੇ ਨੂੰ ਮਿਲ ਲੱਗ ਗਈ ਸੀ ਇੱਕ ਚਾਹ ਲੈ ਕੇ ਆਏ ਸੀ ਉਹ ਪਤਾ ਨਹੀਂ ਸੀ ਵੀ ਉਹਨਾਂ ਦੇ ਨਾਲ ਅੱਛਾ ਹੂੰ ਟਿੱਕੇ ਮੈਂ ਸਾਰਾ ਕਿਰਿਆ ਕਰਮ ਕਿਵੇਂ ਹੁੰਦਾ ਕਿ ਉਹਨਾਂ ਨੇ ਚਾਹ ਪੀਈ ਆ ਮੁੜ ਕੇ ਮੈਨੂੰ ਹੋਸ਼ ਹੀ ਨਹੀਂ ਅੱਛਾ ਜੀ ਫਿਰ ਉੱਥੇ ਜਾ ਕੇ ਦੋਆ ਤਿੰਨਾ ਦਿਨਾਂ ਬਾਅਦ ਹੋਸ਼ ਆਇਆ ਅੱਛਾ ਤੇ ਉਥੋਂ ਨਿਕਲਣ ਦੇਣ ਬਾਹਰ ਨਾ ਹੁੰਦੇ ਉਦੋਂ ਉਮਰ ਕਿੰਨੀ ਸੀ ਬਾਈ ਤੁਹਾਡੀ ਉਦੋਂ ਮੇਰੀ 25 26 ਸਾਲ ਦੀ ਸੀ अच्छा 25 ਸਾਲ ਦੀ ਉਮਰ ਸੀ ਤੇ ਪੜ੍ਹੇ ਲਿਖੇ ਕਿੰਨੇ ਕੋ ਬਾਈ ਮੈਂ ਪਲੱਸ 2 ਕੀਤੀ ਹੈ ਪਲੱਸ 2 ਕੀਤੀ ਸੀ ਤੇ ਜਦੋਂ ਤੁਹਾਨੂੰ ਹੋਸ਼ ਆਉਂਦੇ ਉੱਥੇ ਜਾ ਕੇ ਜਦੋਂ ਉਹ ਆਟੋਪ ਸਟੇਟ ਜਾਂਦੇ ਨੇ ਲੈ ਜਾਂਦੇ ਫਿਰ ਕੀ ਤੁਹਾਨੂੰ ਉੱਥੇ ਹੋਸ਼ ਆਉਂਦੇ ਉਹ ਦਿੰਦੇ ਆ ਮੈਡੀਕਲ ਅੱਛਾ ਉਹ ਬੰਦਾ 멘ਟਲੀ ਰਹਿੰਦਾ ਤੁਹਾਨੂੰ ਜਾਂਦੇ ਨਸ਼ਾ ਦੇਣ ਲੱਗੇ ਹਾਂ ਜਾਂਦੇ ਨੇ ਉਹ ਗੋਲੀ ਘਪਾਉਂਦੇ ਆ ਹਾਂਜੀ ਨਸ਼ਾ ਨਹੀਂ ਹੁੰਦਾ ਉਹ ਚ ਹੂੰ ਉਦਹੀਂ ਐ ਇਹ ਲੱਗਦਾ ਬੰਦੇ ਨੂੰ ਬਸ ਇੱਥੇ ਬੈਠੇ ਹੀ ਰਹੇ ਨਾ ਹੱਲਿਆ ਜਾਵੇ ਨਾ ਤੁਰਿਆ ਜਾਵੇ ਨਾ ਬਸ ਇਹੋ ਜਿਹਾ ਜਿਹਾ ਬੈਠਾ ਰਹਿੰਦਾ ਕੰਮ ਕੀ ਕਰਾਉਂਦੇ ਸੀ ਬਈ ਕੰਮ ਉਸੇ ਮੈਡੀਕਲ ਕੰਪਨੀ ਆ ਅੱਛਾ ਉਹ ਜਿੱਦਾਂ ਆਪਾਂ ਨਿੰਮ ਦੀਆਂ ਨਮੌੜੀਆਂ ਹੁੰਦੀਆਂ ਇਦਾਂ ਕਾਲੀਆਂ ਕਾਲੀਆਂ ਹੁੰਦੀਆਂ ਜੀ ਬਈ ਉਹ ਸ਼ਾਮਾਂ ਤੱਕ ਪਾਊਡਰ ਬਣਵਾਉਂਦੇ ਉਹਦੇ 2-3 ਹਜ਼ਾਰ ਬੰਦਾ ਹੋਣਾ ਘਟੂ ਘਟ ਇਦਾਂ ਦਾ ਪੰਜਾਬੀ ਪੰਜਾਬੀ ਵੀ ਆ ਸਾਰੇ ਪੰਤੇ ਜਵਾਕ ਜੇ ਜੇ ਬੁੱਧੀਆਂ ਪੰਜਾਬੀ ਕਹ ਉਹਨਾਂ ਦੇ ਪੰਜਾਬੀ ਬੜੇ ਇਹ ਦੇਖੋ ਦੋਸਤੋ ਵੀ ਪਤਾ ਨਹੀਂ ਕਿੰਨੇ ਕੋ ਮਾਮਾ ਦੇ ਪੁੱਤ ਹੋਣੇ ਜਿਹੜੇ ਆਪਾਂ ਕਹਿਣ ਵੀ ਹਜੂਰ ਸਾਹਿਬ ਗਏ ਨੇ ਸਾਡੇ ਪਿੰਡੋਂ ਵੀ ਇੱਕ ਇਹ ਜੋ ਕੇਸ ਹੋਏ ਨੇ ਜੇ ਇੱਥੋਂ ਹਜੂਰ ਸਾਹਿਬ ਗਏ ਪਰ ਅੱਜ ਤੱਕ ਉਹ ਮਾਮਾ ਦੇ ਪੁੱਤ ਵਾਪਸ ਹੀ ਨਹੀਂ ਹੋਣ ਬਾਈ ਦੇ ਕਰਮ ਚੰਗੇ ਜਾਣੀ ਆਪਾਂ ਸ਼ੂਗਰ ਹੋ ਗਿਆ ਬੜਾ ਤਕਦਾ ਫਿਰ ਹੂੰ ਸ਼ੂਗਰ ਕਾਰਨ ਫਿਰ ਗੁਰਦੇ ਖਤਮ ਹੋਏ। ਅੱਛਾ ਹਾਰਟ ਵੀ ਖਤਮ ਹੋ ਗਿਆ 30 40% ਹੀ ਆ। ਅੱਛਾ ਹੂੰ। ਕਿੰਨੇ ਉਦੰਦਾ ਲਾਜੀ ਚੱਲਦਾ ਇੱਥੇ ਜਿਹਾ ਹੁਣ। 2 ਮਹੀਨੇ ਪਹਿਲੇ ਹੋਇਆ ਕਿ ਮੈਂ ਵੀ ਉਹ ਗੋਲੀ ਖਾਣ ਕਰਾਂ। ਹਾਂ ਉਹ ਗੋਲੀ ਦਿੰਦੇ ਆ ਉਹ ਬੰਦੇ ਨੂੰ ਅੰਦਰੋਂ ਹੀ ਖਤਮ ਕਰਦੇ। ਖਾਣਾ ਕੀ ਦਿੰਦੇ ਸੀ ਬਈ? ਖਾਣਾ ਤਾਂ ਆਮੀ ਰੋਟੀ ਦਾਲ ਮਸ। ਕਹੇ ਟਾਈਮ। ਇੱਕ ਟਾਈਮ। ਰੋਟੀ ਵੀ ਇੱਥੇ 0% ਹੁੰਦੀ ਆ ਚੌਲਾਂ ਦੀ। ਅੱਛਾ। ਰੋਟੀ ਦੀ ਕਣਕ ਦੀ ਨਹੀਂ ਹੁੰਦੀ ਤੇ ਔਰ 15 14 15 ਸੱਤ ਸੀ ਉਹੀ ਖਾਦੀ ਆ ਹਾਂ ਤੈਨੂੰ 슈ਗਰ ਨੇ ਕਿਤੇ ਨਹੀਂ ਅਸਰ ਪਾਇਆ ਗੁੱਡਿਆਂ ਤੋਂ ਉਸ ਗੋਲੀ ਨੇ ਕਹਿੰਦਾ ਜਾਂ ਮਤਲਬ ਭੁੱਖ ਮਤਲਬ ਆ ਤੁਰਦੀ ਖਰਾਕ ਪੂਰੀ ਨਹੀਂ ਹੁੰਦੀ ਸੀ ਹਾਂ ਗੋਲੀ ਦਾ ਅਸਰ ਵੱਧ ਜਾਂਦਾ ਸੀ ਰੋਟੀ ਖਾਣ ਨੂੰ ਜਿਵੇਂ ਨਹੀਂ ਕਰਦਾ ਤੇਲ ਹੁੰਦਾ ਉਸੇ ਬੇਕਾਰ ਡੀਜ਼ਲ ਵਰਗਾ ਤੇਲ ਹੁੰਦਾ ਸਬਜ਼ੀ ਚ ਪਾਉਂਦੇ ਸੀ ਅੱਛਾ ਜਿੱਦਾਂ ਸਮੈਲ ਡੀਜ਼ਲ ਦੀ ਆਉਂਦੀ ਆ ਇਦਾਂ ਆਉਂਦੀ ਆ ਅੱਛਾ ਮੁੱਲ ਨਹੀਂ ਜਾਂਦੇ ਤੇ ਆਪ ਉਹ ਕਿਹ ਜਿਹਨੇ ਦੇਖਦੇ ਬੰਦੇ ਕਿਹੜੀ ਸਟੇਟ ਕਿਹੜੀ ਸੀ ਉਹ 네ਪਾਲ 네ਪਾਲ ਚ ਲੈ ਗਏ ਸਾਨੂੰ 네ਪਾਲ ਸਾਨੂੰ ਤਾਂ ਦੱਸਿਆ ਜਿਹੜੇ ਡਰਾਈਵਰ ਨੇ ਸਾਨੂੰ ਵੀ ਇਹ 네ਪਾਲ ਸਾਨੂੰ ਨਹੀਂ ਪਤਾ ਲੱਗਿਆ ਇਹਨੂੰ ਅੱਛਾ ਹੁਣ ਤਾਂ ਉਹਨੇ ਦੱਸਿਆ ਵਿਚਾਰੇ ਨੇ ਜਿਹੜੇ ਨੇ ਸਾਨੂੰ ਗੁਜਰਾਤ ਚ ਲੈ ਆ ਗਏ ਸਰਦੇ ਜੀ ਨਾ ਫਿਰ ਜਦੋਂ ਆਉਣ ਦਾ ਤੁਹਾਡਾ ਕਾਰਨ ਬਣਦਾ ਆਉਣ ਦਾ ਕਾਰਨ ਉੱਥੇ ਆਏ ਬੰਦਾ ਸੀ ਤਿੰਨ ਮੁੰਡੇ ਸੀ ਅੱਛਾ ਉਦਾਂ ਵੀ ਉਹਨਾਂ ਨੇ ਖਤਮ ਹੀ ਕਰ ਦੇਣਾ ਸੀ ਹੂੰ ਬਸ ਅੱਜਾ ਖਤਮ ਖਤਮੀ ਹੋ ਜਾ ਕੇ ਜਦ ਬਚ ਜਾਗੇ ਤੋਂ ਡਰਾਈਵਰ ਨੇ ਸਾਡੀ ਮਦਦ ਕੀਤੀ ਹੂੰ ਜਦ ਸਾਹ ਨਹੀਂ ਖਿੱਚ ਲੈਂਦੇ ਹੂੰ ਇਦਾਂ ਵੀ ਜੇ ਫਿਰ ਉਹਨੇ ਆਹ ਆਖਿਆ ਨਾਲ ਵੀ ਇਹਨਾਂ ਨੂੰ ਛੱਡ ਦੇਵਾਂ ਰਾਹ ਤੋਂ ਮੈਂ ਚੰਗੇ ਭਲੇ ਨੂੰ ਖਤਮ ਕਰ ਦਿੰਦਾ ਹਾਂ ਹਾਂ ਚੰਗੇ ਭਲੇ ਕਿਉਂ ਖਤਮ ਕਿਉਂ ਆ ਜੇ ਮਾਰਨਾ ਤਾਂ ਹੋਰੇ ਮਾਰ ਦੇਣ ਉਹ بیمਾ ਕਰਾਉਂਦੇ ਆ ਨਾ ਦੋ ਤਿੰਨ ਮਹੀਨੇ ਕਿਸਤਾਂ ਵਰਗੇ ਅੱਛਾ ਦੋ ਤਿੰਨ ਜਾਰੀ ਮਹੀਨੇ ਕਿਸ਼ਤਾਂ ਭਰਨਗੇ 1 ਕਰੋੜ 2 ਕਰੋੜ ਦਾ ਬੀਮਾ ਕਰਾਉਣਗੇ ਪ੍ਰੋਫਟ ਵੀ ਲੈਂਦੇ ਆ ਨਾ ਬੰਦੇ ਦਾ ਅੱਛਾ ਹੂੰ ਉਹਨਾਂ ਦਾ ਬਿਜ਼ਨਸ ਤੋਂ ਹੋਰ ਰੱਖਿਆ ਉਹਨਾਂ ਨੇ ਹਾਂ ਉਹਨਾਂ ਦਾ ਬਿਜ਼ਨਸ ਬੀਜਦੇ ਨਹੀਂ ਬੰਦੇ ਨੂੰ ਉਰੋਂ ਲੈ ਜਾਂਦੇ ਨੇ ਬੀਮਾ ਕਰਾਉਂਦੇ ਨੇ ਇੱਕ ਦੋ ਕਿਸ਼ਤਾਂ ਭਰ ਕੇ ਕਰੋੜਾਂ ਦੀਆਂ ਉਹਦਾ ਮਤਲਬ ਜਿਹੜਾ ਮੁਆਵਜ਼ਾ ਉਹ ਮਿਲ ਜਾਂਦਾ ਬੰਦੇ ਨੂੰ ਕਰੋੜਾਂ ਦਾ ਬੀਮਾ ਗੱਡੀਆਂ ਵੱਡੀਆਂ ਗੱਡੀਆਂ ਛੋਟੀਆਂ ਗੱਡੀਆਂ ਫਿਰ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ ਸਭ ਉਹ ਹੋ ਜਾਂਦਾ ਉਹ ਮਾਹ ਹੋ ਜਾਂਦਾ ਤੇ ਤੁਹਾਡੇ ਸਾਹਮਣੇ ਮਾਰੇ ਨੇ ਕੋਈ ਬਾਦੂ ਪੰਜਾਬੀ ਹੂੰ ਰੋਜ ਇੱਕ ਦੋ ਜਾਂਦੇ ਹੁੰਦੇ ਰੋਜ ਇੱਕ ਦੋ ਕੋਈ ਪੁਲਿਸ ਪਾਸ ਤਾਂ ਕੋਈ ਪਹੁੰਚਣੀ ਪੈਂਦੀ ਨਾ ਨਾ ਇਹ ਤਾਂ ਬਧਈ ਨਹੀਂ ਲੱਗਦਾ ਪੁੱਛੀ ਕਿ ਜੰਗਲ ਦਾ ਜਿੱਦਾਂ ਪਖੇਦ ਹੋਈਏ ਹੂੰ ਜੰਗਲ ਆ ਠੀਕ ਹੈਗਾ ਨਾ ਜਦੋਂ ਤੁਸੀਂ ਮਤਲਬ ਮਿਲਦੇ ਹੋ ਕੀ ਕਾਰਨ ਕਿਵੇਂ ਬਣਦਾ ਉਹ ਕਾਰਨ ਵੀ ਆਉਂਦਾ ਪਤਾ ਨਹੀਂ ਇਨਨਾਲ ਪਰਿਵਾਰ ਨਾਲ ਕਿਵੇਂ ਗੱਲ ਹੁੰਦੀ ਆ ਤੁਹਾਡੀ? ਉਹ ਮੈਂ ਉੱਥੇ ਪੰਜਾਬੀ ਦਾ ਹੋਟਲ ਸੀ। ਉੱਥੇ। ਉੱਥੇ ਜ਼ਿਲ੍ਹਾ ਆਰ ਦਾ ਤਰਨਤਾਰਨ ਦਾ। ਉਹ ਮਰਤਾ ਰਹੀ ਪਰਿਵਾਰ ਆ। ਅੱਛਾ। ਉਹਨਾਂ ਨੇ ਮੈਨੂੰ ਦਾੜੀ ਕੇਸ ਦੇਖੇ। ਨਾ ਫਿਰ ਤੁਸੀਂ ਕਹਿੰਦੇ ਉਸੇ ਰੱਖਦੇ ਸੀ ਯਾਰ। ਫਿਰ ਤੁਸੀਂ ਉਹਦੇ ਹੋਟਲ ਤੱਕ ਕਿਵੇਂ ਗਏ? ਉਹ ਗੱਡੀ ਵਾਲਾ ਸਿੱਟ ਕੇ ਗਿਆ ਸਾਨੂੰ। ਅੱਛਾ ਉਹਨਾਂ ਨੇ ਕੁੱਟ ਮਾਰ ਕੇ ਉਹਨੂੰ ਕੱਢਿਆ। ਉਹਨੇ ਕੁੱਟ ਮਾਰ ਕੇ ਵੀ ਮਰ ਗਏ। ਮਰ ਗਏ। ਗੱਡੀ ਵਾਲਾ ਸਿੱਟ ਗਿਆ ਪਰ ਬਚ ਗਏ। ਮੈਂ ਵੱਜ ਗਿਆ ਉਹਨਾਂ ਨੂੰ ਨਹੀਂ ਚੱਕਿਆ ਅੱਛਾ ਮੈਨੂੰ ਦਾੜੀ ਕੇਸਾਂ ਕਰਕੇ ਚੱਕਿਆ 40% ਮੇਰੇ ਸਾਹ ਚੱਲਦੇ ਅੱਛਾ ਫਿਰ ਉਹ ਜਿਹੜਾ ਹੋਟਲ ਆਇਆ ਸੀ ਉਹ ਤੰਦੂਰ ਲਿਪਣ ਵਾਸਤੇ ਮਿੱਟੀ ਲੈਣ ਗਿਆ ਸੀ ਹੁਣੇ ਦੇਖਿਆ ਯਾਰ ਟੋਰੀ ਚ ਬੰਦਾ ਪੰਜਾਬੀ ਪਿਆ ਹੂੰ ਫਿਰ ਉਹਨਾਂ ਨੇ ਮੈਨੂੰ ਚੱਕਿਆ ਫਿਰ ਭੁੱਜ ਉਹਨਾਂ ਦਾਖਲ ਕਰਾਇਆ ਅੱਛਾ ਹਾਂ ਵੀ ਯਾਰ ਪੰਜਾਬੀ ਬੰਦਾ ਤੇ ਉਹਨੇ ਮੇਰਾ ਉੱਥੇ ਲਾਜ ਕਰਾਇਆ ਅੱਛਾ ਤੇ ਫਿਰ ਉੱਥੋਂ ਹੀ ਮੈਂ ਜਦੋਂ ਠੀਕ ਹੋਇਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਯਾਰ ਮਨ ਕੋ ਕੰਦ ਘਰ ਬਰ ਫਿਰ ਉਹਨਾਂ ਨੇ ਮੈਨੂੰ ਲੈਪਟਾਪ ਤੇ ਕਹਿੰਦੇ ਕਦਰ ਦਾ ਨੰਬਰ 15 20 ਦਿਨ ਤੱਕ ਨਿਕਲਿਆ ਨਹੀਂ ਕਿਸੇ ਦਾ ਅੱਛਾ ਫਿਰ ਮੈਂ ਵਿਦਿਆਰਥਣ ਕੋ ਦਾ ਨੰਬਰ ਐਡ ਕੀਤਾ ਅੱਛਾ ਉਹਦਾ ਯਾਨੀ ਕਿ ਉਹ ਪੂਰਾ ਨਾਮ ਐਡ ਕੀਤਾ ਫਿਰ ਉਹਨਾਂ ਦੇ ਪ੍ਰਿੰਸੀਪਲ ਦਾ ਨੰਬਰ ਨਿਕਲਿਆ ਉਹ ਨਹੀਂ ਲੱਗਿਆ ਜੀ ਫਿਰ ਮੈਨੇਜਮੈਂਟ ਦਾ ਲਿਖਿਆ ਉਹ ਲੱਗਿਆ ਜੀ ਮੈਨੇਜਮੈਂਟ ਨਾਲ ਗੱਲ ਹੋਈ ਫਿਰ ਉਹਨਾਂ ਨੇ ਆਪਦਾ ਮੈਨੇਜਰ ਭੇਜਿਆ ਭੂਆ ਕਿ ਕਰੇ ਫਿਰ ਕੂਆ ਦੇ ਮੁੰਡੇ ਨਾਲ ਗੱਲ ਹੋਈ ਫਿਰ ਉਹਨੂੰ ਲੋਕੇਸ਼ਨ ਤੇ ਅੱਛਾ ਫਿਰ ਇਹ ਫਿਰ ਨਾ ਬਾਪੂ ਜੀ ਨਾਲ ਕਰਵਾ ਹਾਂ ਦਸਤੀ ਜੁਤੀ ਦਸਤੀ ਜੁਤੀ ਆ ਬਸ ਤੋੜੀ ਅੱਛਾ ਇਹ ਉਹਨਾਂ ਨੇ ਉਦੋਂ ਤੋੜ ਜੇ ਤੁਸੀਂ ਮਾਰ ਕੇ ਛਿੜਤੇ ਦੀ ਅੱਛਾ ਇਸ ਵਾਰ ਠੀਕ ਹੋ ਗਈ ਸੀ ਇਹ ਜਦੋਂ ਤੁਸੀਂ ਫੋਨ ਕਰਦੇ ਹੋ ਕੋਈ ਡੇਟ ਜਾਦਾ ਵੀ 2025 ਦੀ ਕਿੰਨੀ ਡੇਟ ਨੂੰ ਤੁਸੀਂ ਉਹਰੇ ਫੋਨ ਕੀਤਾ ਤੁਸੀਂ ਆਪਣੇ ਭੋ ਦੇ ਮੁੰਡੇ ਨੂੰ ਜਾਂ ਕਾਲ ਜਾਲਿਆਂ ਨੂੰ 8 9 ਅਗਸਤ ਦੀ ਗੱਲ ਹੈ ਸੀ ਐਸੇ ਮਹੀਨੇ ਅਗਸਤ ਚੱਲਦਾ ਹੈ ਅਗਸਤ ਦੇ 8 8 9 ਤਰੀਕ ਅਸੀਂ 11 ਤਰੀਕ ਨੂੰ ਦਾ ਹੋ ਕਰੇ ਕਦੋਂ ਕਰੇਗਾ ਇਹ ਚੋਾਕੀ ਕਰੀਏ ਸੀ 11 ਤਰੀਕ ਨੂੰ ਦਾ ਬਹਾਰ ਪਾਉਂਦੇ अच्छा दुपा नाम ਨਾ ਨਾ ਵੀ ਦੱਸ ਨੂੰ ਅਸੀਂ ਆਜ ਨੂੰ ਆਈਏ ਸ਼ਾਇਦ ਪਤਾ ਨਹੀਂ ਨਾ ਅੱਛਾ 8 ਤਰੀਕ ਨੂੰ 7 8 ਤਰੀਕ ਨੂੰ ਇਹਦਾ ਫੋਨ ਆਇਆ ਸੀ ਆਥ ਨੇ ਜਮਾ ਅੱਛਾ ਇਹੋ ਫੋਨ ਆਇਆ ਵੀ ਇਹਦਾ ਬਾਈ ਦਾ ਖੁਦ ਕਾਲੇ ਦਾ ਫੋਨ ਆਇਆ ਤੁਸੀਂ ਬਾੜ ਜੇ ਨਿਕਰੇ ਅੱਛਾ ਅੱਛਾ ਬਾਈ ਕਾਲੇ ਜਦੋਂ ਤੁਸੀਂ ਉਹਨਾਂ ਨੂੰ ਫੋਨ ਕਰਦੇ ਹੋ ਕਾਲ ਜਾਲਿਆਂ ਨੂੰ ਕਾਲ ਜਾਲੇ ਫਿਰ ਉਹ ਉਹਨੂੰ ਕਨੈਕਟ ਕਰਦੇ ਭੂ ਦੇ ਮੁੰਡੇ ਨੂੰ ਕਾਲ ਜਾਲੇ ਕਹਿੰਦੇ ਵੀ ਤੇਰੀ ਤਾਂ ਦੇਖੋ ਕੀ ਸੀ ਹਾਂ ਮਾ ਨਹੀਂ ਨਹੀਂ ਡੈਥ ਨਹੀਂ ਹੋਈ ਮੈਂ ਕਿਹਾ ਇਹ ਮੇਰੀ ਕੁਲਦੀਪ ਨਾਲ ਗੱਲ ਕਰ ਕੁਲਦੀਪ ਮੁੰਡਾ ਨਾ ਮੈਨੇਜਰ ਹੁੰਦਾ ਸੀ ਅੱਛਾ ਉਹ ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀ ਠੀਕ ਹੈ ਉਹ ਖੋਖੜਦਾ ਹੀ ਏ ਮੁੰਡਾ ਠੀਕ ਹੈ ਭਾਈ ਫਿਰ ਉਹ ਮਾਲਕ ਨੇ ਉਹਨੂੰ ਫੋਨ ਕੀਤਾ ਮੁੰਡੇ ਨੇ ਹੂੰ ਵੀ ਯਾਰ ਉਹ ਆਪਣੇ ਕੰਟੀਨ ਕਰਦਾ ਹੁੰਦਾ ਜਿਹੜਾ ਕਾਲਾ ਉਹਦੇ ਨਾਲ ਗੱਲ ਕਰ ਉਹ ਉਹਨੂੰ ਨੰਬਰ ਦਿੱਤਾ ਫਿਰ ਉਹਨੂੰ ਮੈਂ ਮੇਰਾ ਨੰਬਰ ਆ ਗਿਆ ਉਹਦੇ ਕੋਲ ਫਿਰ ਉਹਨੂੰ ਮੈਂ ਕਿਹਾ ਵੀ ਚੰਗਾਲੀ ਵਾਲੇ ਜਾ ਕੇ ਆ ਭਰਾ ਮੇਰਾ ਮੇਰੀ ਇੰਦਰਜੀਤ ਨਾਲ ਗੱਲ ਕਰਾ। ਅੱਛਾ। ਫਿਰ ਉਹ ਮੁੰਡਾ ਗਿਆ ਸਪੈਸ਼ਲ। ਫਿਰ ਉਹਨੇ ਮੇਰੀ ਜੀ ਆ ਕੇ ਗੱਲ ਕਰਾਈ। ਚੰਗਾਲੀ ਵਾਲੇ ਭੂਆ। ਉਹ ਚੰਗਾਲੀ ਵਾਲੇ ਭੂਆ ਸੀ। ਫਿਰ ਬੱਪੀ ਤੁਸੀਂ ਫਿਰ ਕਹੇ ਜਦੋਂ ਤੁਸੀਂ ਇਹਨਾਂ ਨੂੰ ਫੋਨ ਕਰਦੇ ਹੋ ਬਾਈ ਜੀ। ਉਹ ਚੰਗਾਲੀ। ਫਿਰ ਉਹ ਇਹਨਾਂ ਨੂੰ ਫੋਨ ਕਰਦੇ। ਹਾਂ ਉਹ ਇਹਨਾਂ ਨੂੰ। ਫਿਰ ਤੁਸੀਂ ਇਕੱਠੇ ਕਿੱਥੇ ਰਹਿਣ ਲੈ। ਫਿਰ ਮੈਂ ਉਹਨਾਂ ਨੂੰ ਲੋਕੇਸ਼ਨ ਭੇਜ ਦਿੰਦੀ ਜੀ। ਅੱਧੀ ਆ ਲੋਕੇਸ਼ਨ ਆ ਮੇਰੀ। ਤੇਰੋਂ ਮੁੰਡਾ ਕਹਿੰਦਾ ਵੀ ਅਸੀਂ ਤੜਕੇ 4 ਵਜੇ ਚੱਲ ਪਾਂਗੇ ਟੈਂਸ਼ਨ ਆ ਲੈ। ਅੱਛਾ ਸੋਨੂੰ ਉਹਨੇ ਮਤਲਬ ਜਿਹੜੇ ਜਿਹਨੇ ਤੁਹਾਨੂੰ ਲੈਪਟਾਪ ਲਿਆ ਕੇ ਦਿੱਤਾ ਉਹਨੇ ਇਹ ਨਹੀਂ ਦੱਸਿਆ ਵੀ ਇਹ ਜੇ ਘਟਣਾ ਹੋਰ ਵੀ ਦੇਖੀ ਹੁਣੇ ਵੀ ਕਿੱਡੀ ਦੂਰ ਆਓ ਜਿਹੜਾ ਜੰਗਲ ਤੁਸੀਂ ਦੱਸਦੇ ਮੈਂ ਉੱਥੇ ਕਿਸੇ ਨੂੰ ਗੱਲ ਦੱਸੀ ਵੀ ਨਹੀਂ ਆ ਤੁਸੀਂ ਵੀ ਨਹੀਂ ਡਰ ਬੜਾ ਲੱਗਦਾ ਅੱਛਾ ਕਵਰ ਆ ਕਿਰਤ ਕਿਦਾਂ ਦਾ ਉਹ ਮੁੰਡਾ ਬਹੁਤ ਚੰਗਾ ਸੀ ਉਹਨੇ ਮੈਨੂੰ ਸੰਭਾਇਆ ਬਹੁਤ ਕੋਈ ਸੀ ਮੈਂ ਦੱਸੀ ਸੀ ਇਕੱਲੇ ਨੂੰ ਬਾਕੀ ਨਹੀਂ ਕਿਸੇ ਨੂੰ ਪਤਾ ਨਹੀਂ ਕਿੰਨੇ ਕ ਪੰਜਾਬੀਆਂ ਨਾਲ ਇਸ ਤਰ੍ਹਾਂ ਹੁੰਦਾ ਹੋਊ ਪਤਾ ਨਹੀਂ ਕਿੰਨੇ ਪੰਜਾਬ ਚ ਕਿੰਨੇ ਕ ਹੋਰ ਸਟੇਟਾਂ ਚ ਵੀ ਦੇ ਹੋਣੇ ਇਸ ਤਰ੍ਹਾਂ ਦਾ ਹੋਣਾ ਤੇ ਮਾਤਾ ਜਦੋਂ ਫੋਨ ਆਉਂਦਾ ਤੁਹਾਨੂੰ ਚੰਗਾਲੀ ਵਾਲੇ ਪੋਪੋ ਆਈ ਦੇ ਮੁੰਡੇ ਦਾ ਵੀ ਕਾਲ ਆਪਣਾ ਲੱਭ ਗਿਆ ਤੁਹਾਨੂੰ ਕਿੰਨਾ ਕ ਚਾ ਚੜਿਆ ਚਾ ਵਾ ਅੱਛਾ ਵੀ ਇੱਕ ਕਰਨ ਜਾ ਕੇ ਵੱਡੀ ਗੱਡੀ ਮੰਗਾਈ ਹੈ ਹਾਂਜੀ ਉਹਨਾਂ ਵੀ ਤਾਂ ਹੀ ਕੋਈ ਲੱਗਤੋ ਹਾਂ ਨੇ ਤੁਸੀਂ ਲੈਣ ਸਾਰਾ ਫੈਮਲੀ ਜਾਂ ਹਰ ਪਰਿਵਾਰ ਜਾਂਨੇ ਫਿਰ ਬਾਈ ਨੂੰ ਲੈਣ ਥੱਲੇ ਇੱਕ ਪਾਪੀ ਚਾਚੇ ਦਾ ਹੁੰਦਾ ਅੱਛਾ ਹੋੜ ਜਾਂਦੀ ਹੈ ਕਰਨੀ ਕੋ ਹਾਂ ਤਿੰਨੀ ਦਿਵਸ ਅਸੀਂ ਤੇ ਕਿੰਨਾ ਸਮਾਂ ਲੱਗਦਾ ਫਿਰ ਸੌਂ ਜਾਂਦੇ ਸਮਾਂ ਸਾਨੂੰ ਅਸੀਂ ਤੜਕੇ 7 ਵਜੇ ਤੁਰਤੇ ਹਾਂ ਖਰਾਬ ਦੇ 11 ਵਜੇ ਇੱਥੇ ਪਹੁੰਚਦੇ ਸਵੇਰੇ ਸਵੇਰੇ 7 ਵਜੇ ਤੁਰਕੇ ਯਾਨੀ ਅੱਜ ਸਵੇਰੇ ਤੁਰਿਆ ਤੇ ਸ਼ਾਮ ਨੂੰ 11 ਵਜੇ ਲਗਭਗ 1500 ਘੰਟੇ ਦਾ ਰਸਤਾ ਜੀ ਤੇ ਜਦੋਂ ਤੱਕ ਮਤਲਬ ਤੁਹਾਡਾ ਬੇਟਾ ਜਾਂਦਾ ਹਨ ਉਦੋਂ ਤੋਂ ਆਉਣ ਤੱਕ ਛੋਡੀਆਂ ਨਜ਼ਰਾਂ ਪੋਹੇ ਦਿਨ ਵੀ ਸਾਡਾ ਕਾਲਾ ਉਹ ਵੀ ਆਇਆ ਪਹਿਲਾਂ ਬਾਦ ਵੀ ਕੀਤੀ ਸੀ ਬਾਦ ਅੱਛਾ ਇਹਨਾਂ ਦੇ ਪਾਪਾ ਕੇ ਕਹਿੰਦੇ ਮੈਂ ਦੱਸਿਆ ਇਹਨਾਂ ਉਹ ਬਾਦ ਹਾਂ ਪਰ ਤਾਂ ਲਿਖੇ ਮਾਮਾ ਨੂੰ ਪੁਲੇਖੇ ਪੈਂਦੇ ਨੇ ਜਦੋਂ ਤੋਂ ਮਤਲਬ ਜਾਂਦਾ ਉਹਦੀ ਵਿੜਕਾਂਣ ਲੱਗੀਆਂ ਵੀ ਹਾਂ ਵੀ ਕਾਲਾ ਹੁਣ ਵੀ ਆਉਂਦੀ ਵੀ ਆਉਂਦੀ ਚਲੋ ਬਾਬੇ ਨੇ ਨਾਲਕ ਨੇ ਮਿਹਰ ਕੀਤੀ ਹੈ ਨਾ ਕਿਸੇ ਦਾ ਫੋਨ ਆਇਆ ਕਿਸ ਦੇ ਜਰੀਏ ਚਾਹੁੰਦਾ ਰਹੇ ਉਹ ਜਿਹਨੇ ਵੀ ਪੰਜਾਬੀ ਨੇ ਟਰੱਕ ਡਰਾਈਵਰ ਨੇ ਜਾਂ ਟਾਬੇ ਵਾਲੇ ਨੇ ਫੋਨ ਕੀਤਾ ਹੈ ਨਾ ਸਾਂਭਿਆ ਬਾਈ ਹੈ ਨਾ ਬਾਈ ਦੀ ਬਧੀ ਕਿਸਮਤ ਲਾ ਲੋ ਵੀ ਲੈ ਆਈ ਨਾ ਬਹੁਤ ਆਈ ਕਹਿੰਦੇ ਵੀ ਆਪਾਂ ਕਿਸੇ ਕੋਲ ਪੁੱਛਣ ਦੀ ਜਾਂਦੀ ਕਿ ਇਹ ਆਪਣਾ ਹੁਣ ਨਾ ਹੋ ਨਾ ਹਾਂ ਇਹ ਆਪਣਾ ਹੋ ਗਿਆ ਹਾਂ ਜੀ ਇਹ ਨਾ ਆਪਣੇ ਘਰ ਵੱਡੀ ਹੁਣ ਤੇ ਪਰਿਵਾਰ ਦੀ ਕੰਡੀਸ਼ਨ ਇੰਨੀ ਡਾਊਨ ਹੋ ਚੁੱਕੀ ਹੈ ਬਾਈ ਡੇਢ ਦੋ ਕਿੱਲੇ ਨੇ ਕਿ ਡੇਢ ਦੋ ਕਿੱਲਿਆਂ ਤੇ ਮਤਲਬ ਗੁਜ਼ਾਰਾ ਨਹੀਂ ਹੁੰਦਾ ਹਨਾ ਬਾਈ ਦਾ ਸਾਰੇ ਮਤਲਬ ਸ਼ਰੀਰ ਖਤਮ ਮਾ ਕੇਡਣੀਆਂ ਖਤਮ ਨੇ ਹਨਾ ਮਤਲਬ ਬਹੁਤ ਵੱਡਾ ਖਰਚ ਆਪਾਂ ਤੇ ਤੁਹਾਡਾ ਮੋਬਾਈਲ ਨੰਬਰ ਦੇ ਸਕਦੇ ਹਾਂ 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 ਕਾਲੇ ਨੰਬਰ ਬੋਲ ਦੇਣੇ ਹਨ ਨੇ 151 98151 66017 61017 ਇਸ ਨੰਬਰ ਤੇ ਗੂਗਲ ਪੇ ਵੀ ਚੱਲਦਾ ਨਾਲ ਸਕੈਨਰ ਵੀ ਲਾਤਾ ਦੋਸਤ ਜਿੰਨੀ ਵੀ ਤੁਹਾਡੇ ਤੋਂ ਸਰਦਾ ਹੁੰਦੀਆਂ ਪਰਿਵਾਰ ਨੂੰ ਫੋਨ ਕਰਕੇ ਲਾਜ਼ਮੀ ਕਰਿਓ ਹਨਾ ਕਿਸੇ ਨਾਲ ਵੀ ਇਹੋ ਜਿਹੀ ਘਟਨਾ ਕਦੇ ਵੀ ਹੋ ਸਕਦੀ ਆ ਤੁਹਾਡਾ ਇਕਲੌਤਾ ਪੁੱਤਰ ਤੁਸੀਂ ਸੋਚ ਕੇ ਦੇਖੋ ਵੀ ਆਪਾਂ ਖਤਮ ਹੋਣ ਤੱਕ ਦਿਮਾਗ ਫਟਣ ਵਾਲਾ ਹੋ ਜਾਂਦਾ ਕਿਸੇ ਨਾਲ ਵੀ ਹੋ ਸਕਦੀ ਆ ਮਦਦ ਤੋਂ ਥੋੜੀ-ਮੋਟੀ ਜਿੰਨੀ ਹੋ ਸਕਦੇ ਜਰੂਰ ਕਰਿਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਠੀਕ ਹੈ ਜੀ ਮਿਹਰबानी ਜਿਉਂਦੇ ਰਹੋ